ਬਠਿੰਡਾ ਦੇ ਆਰੀਆ ਸਮਾਜ ਚੌਕ ਦੇ ਵਿੱਚ ਇੱਕ ਧਮਾਕਾ ਹੋਇਆ ਹੈ। ਗੁਬਾਰਿਆਂ ਦੇ ਵਿੱਚ ਗੈਸ ਭਰਨ ਵਾਲਾ ਸਿਲੰਡਰ ਫਟਿਆ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਦੱਸਿਆ ਜਾ ਰਿਹਾ। ਤਾਂ ਧਮਾਕੇ ਤੋਂ ਬਾਅਦ ਗੁਬਾਰਾ ਵੇਚਣ ਵਾਲਾ ਫਰਾਰ ਵੀ ਦੱਸਿਆ ਜਾ ਰਿਹਾ। ਤਾਂ ਫੋਰੈਂਸਿਕ ਟੀਮ ਦੇ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਬਠਿੰਡਾ ਦੇ ਆਰੀਆ ਸਮਾਜ ਚੌਕ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਜ਼ਬਰਦਸਤ ਧਮਾਕਾ ਹੋਇਆ ਹੈ, ਜਿਸ ਦੀ ਆਵਾਜ਼ ਵੀ ਜੋ ਹੈ ਦੂਰ ਦੂਰ ਤੱਕ ਸੁਣਾਈ ਦਿੱਤੀ ਹੈ। ਤਾਂ ਗੁਬਾਰਿਆਂ ਦੇ ਵਿੱਚ ਗੈਸ ਭਰਨ ਵਾਲਾ ਇਹ ਸਿਲੰਡਰ ਫਟਿਆ ਦੱਸਿਆ ਜਾ ਰਿਹਾ ਹੈ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ ਹੈ। ਤਾਂ ਧਮਾਕੇ ਤੋਂ ਬਾਅਦ ਗੁਬਾਰਾ ਵੇਚਣ ਵਾਲਾ ਉੱਥੋਂ ਫਰਾਰ ਦੱਸਿਆ ਜਾ ਰਿਹਾ ਹੈ। ਇਸ ਪੂਰੇ ਮਾਮਲੇ ਦੀ ਜਾਂਚ ਜੋ ਹੈ ਫੋਰੈਂਸਿਕ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਧਮਾਕਾ ਕਿਵੇਂ ਹੋਇਆ ਹੈ, ਤਾਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਬਠਿੰਡਾ ਦੇ ਵਿੱਚ ਆਰੀਆ ਚੌਕ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਜ਼ੋਰਦਾਰ ਧਮਾਕਾ ਹੋਇਆ, ਜਿਸ ਦੀ ਆਵਾਜ਼ ਵੀ ਦੂਰ-ਦੂਰ ਤੱਕ ਸੁਣਾਈ ਦਿੱਤੀ ਹੈ। ਧਮਾਕੇ ਤੋਂ ਬਾਅਦ ਇਹ ਸਮਾਨ ਵੀ ਜੋ ਹੈ ਖਿਲ ਰਿਹਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਆਰੀਆ ਚੌਕ ਤੋਂ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਗੁਬਾਰਾ ਜੋ ਭਰਨ ਵਾਲਾ ਗੈਸ ਸਿਲੰਡਰ ਸੀ ਉਹ ਫਟਿਆ। ਤਾਂ ਅੱਜ ਬਸੰਤ ਪੰਚਮੀ ਵੀ ਹੈ, ਤਾਂ ਜੋ ਹੈ ਲੋਕ ਕਈ ਗੈਸੀ ਗੁਬਾਰੇ ਵੀ ਉਡਾਉਂਦੇ ਨੇ। ਉਸ ਦੇ ਮੱਦੇਨਜ਼ਰ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਗੁਬਾਰਿਆਂ ਨੂੰ ਗੈਸ ਭਰਨ ਵਾਲੀ ਇਹ ਸਿਲੰਡਰ ਇੱਥੇ ਰੱਖਿਆ ਹੋਇਆ ਸੀ, ਇਸ ਦੇ ਵਿੱਚ ਬਲਾਸਟ ਹੋਇਆ। ਹਾਲਾਂਕਿ ਇਹ ਬਲਾਸਟ ਕਿਵੇਂ ਹੋਇਆ, ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਪੰਚਮੀ ਦੇ ਤਿਉਹਾਰ ਮੌਕੇ ਜਿਹੜੇ ਗੁਬਾਰੇ ਵੇਚਣ ਵਾਲੇ ਹੁੰਦੇ ਆ, ਜਿਹੜੇ ਆ ਸਿਲੰਡਰ ਲ- ਇਹਨਾਂ ਨੇ ਸਾਈਕਲ ਦੇ ਪਿੱਛੇ ਲੱਦੇ ਹੁੰਦੇ ਆ ਹੀਲੀਅਮ ਗੈਸ ਵਾਲੇ, ਜਿਹੜੇ ਉੱਡਣ ਵਾਲੇ ਗੁਬਾਰੇ ਵੇਚਦੇ ਆ, ਉਹਨਾਂ ਦਾ ਇੱਕ ਸਿਲੰਡਰ ਫਟਿਆ ਇੱਥੇ ਪ੍ਰੋਬੇਬਲੀ ਜ਼ਿਆਦਾ ਪ੍ਰੈਸ਼ਰ ਨਾਲ, ਤੇ ਇਹਦੇ 'ਚ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਕੋਈ ਵੀ, ਹਜੇ ਸੱਟ ਫੇਟ ਦੀ ਕੋਈ ਰਿਪੋਰਟ ਨਹੀਂ।
ਹੂੰ।
ਤੇ ਉਹ ਜਿਹੜਾ ਉਹਦਾ ਮਾਲਕ ਸੀਗਾ, ਉਹ ਆਪਦਾ ਸਮਾਨ ਇੱਥੋਂ ਛੱਡ ਕੇ ਤੇ ਇੱਥੋਂ ਕਿਰਾਂ ਫਰਾਰ ਹੋ ਗਿਆ। ਅਸੀਂ ਐਫ ਆਈ ਆਰ ਦੇ ਰਹੇ ਹਾਂ ਰੈਲੇਵੈਂਟ ਸੈਕਸ਼ਨ। ਇਹ ਹੋ ਸਕਦਾ ਵੀ ਇਹਨਾਂ ਨੇ ਪ੍ਰੈਸ਼ਰ ਜ਼ਿਆਦਾ ਭਰ ਲਿਆ ਤੇ ਉਹਦੇ ਕਰਕੇ ਉਹ ਸਿਲੰਡਰ ਬੇਅਰ ਨਹੀਂ ਕਰ ਸਕਿਆ ਤੇ ਐਕਸਪਲੋਡ ਹੋ ਗਿਆ।
ਪੁਲਿਸ ਕਿਸ ਤਰ੍ਹਾਂ ਦੀ ਸਰ ਕਾਰਵਾਈ ਕਰ ਰਹੀ ਹੈ?
ਹਾਂਜੀ, ਅਸੀਂ ਅ, ਹੁਣ ਦੇਖ ਰਹੇ ਹਾਂ ਮੌਕਾ ਤਾਂ, ਅ, ਜੇ ਕੋਈ ਸਟੇਟਮੈਂਟ ਲਿਖਾਉਂਦਾ ਤਾਂ ਨਹੀਂ, ਫਿਰ ਅਸੀਂ ਆਪਣਾ F I R under relevant section of B N S F I R register ਕਰਾਂਗੇ ਉਹਦੇ ਓਨਰ ਤੇ।
ਕੋਈ ਟੀਮ ਵੀ ਆਈ ਵੀ ਹੈ ਸਰ ਕੋਈ ਜਾਂਚ ਕਰ?
ਹਾਂਜੀ, ਫੋਰੈਂਸਿਕ ਟੀਮ ਜਿਵੇਂ ਤੁਸੀਂ ਦੇਖ ਰਹੇ ਹੋ ਆ ਚੁੱਕੀ ਹੈ ਮੌਕੇ।
ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਕੁਨਾਲ ਬਾਂਸਲ ਵੀ ਫੋਨ ਲਾਈਨ ਤੇ ਜੁੜੇ ਹੋਏ ਨੇ। ਕੁਨਾਲ, ਕੀ ਕੁਝ ਜਾਣਕਾਰੀ ਮਿਲੀ ਹੈ? ਇਹ ਦੱਸਿਆ ਜਾ ਰਿਹਾ ਹੈ ਕਿ ਇਹ ਗੁਬਾਰਿਆਂ ਨੂੰ ਗੈਸ ਭਰਨ ਵਾਲਾ ਜੋ ਸਿਲੰਡਰ ਹੈ ਇਹ ਬਲਾਸਟ ਹੋਇਆ ਹੈ, ਇਸ ਦੇ ਪਿੱਛੇ ਵਜ੍ਹਾ ਕੀ ਦੱਸੀ ਜਾ ਰਹੀ ਹੈ?
ਜੀ ਬਿਲਕੁਲ, ਦੇਖੋ ਬਸੰਤ ਪੰਚਮੀ ਦਾ ਤਿਉਹਾਰ ਹੈ, ਪੰਜਾਬ ਦੇ ਲੋਕਾਂ ਦੇ ਵਾਸਤੇ ਖਾਸ ਤਿਉਹਾਰ ਮੰਨਿਆ ਜਾਂਦਾ, ਖਾਸ ਕਰਕੇ ਬਠਿੰਡਾ, ਫਿਰੋਜ਼ਪੁਰ, ਫਰੀਦਕੋਟ ਦੇ ਲੋਕਾਂ ਦੇ ਵਾਸਤੇ। ਲੇਕਿਨ ਜੋ ਸ਼ਾਮ ਨੂੰ ਜੋ ਹੀਲੀਅਮ ਗੈਸ ਸਿਲੰਡਰ ਹੁੰਦਾ, ਜਦੋਂ ਗੁਬਾਰਿਆਂ ਦੇ ਵਿੱਚ ਭਰੀ ਜਾਂਦੀ ਹੈ ਤੇ ਲੋਕ ਬੱਚਿਆਂ ਦੇ ਵਾਸਤੇ ਲੈ ਕੇ ਜਾਂਦੇ ਆ, ਤੇ ਉਹ ਸਿਲੰਡਰ ਇੱਕਦਮ ਬਲਾਸਟ ਹੋ ਗਿਆ। ਬਲਾਸਟ ਹੋਣ ਤੋਂ ਬਾਅਦ ਕਾਫੀ ਅਫਰਾ ਤਫਰੀ ਮਚ ਗਈ ਸ਼ਹਿਰ ਦੇ ਵਿੱਚ, ਕਿਉਂਕਿ ਮੇਨ ਬਾਜ਼ਾਰ ਹੈ ਆਰੀਆ ਸਮਾਜ ਚੌਕ, ਜਿੱਥੇ ਸਿਲੰਡਰ ਗੁਬਾਰਿਆਂ ਦੇ ਵਿੱਚ ਗੈਸ ਭਰੀ ਜਾ ਰਹੀ ਸੀ ਸਿਲੰਡਰ ਰਾਹੀਂ, ਤੇ ਜਦੋਂ ਉਹ ਫਟਦਾ ਤੇ ਕਾਫੀ ਅਫੜਾ ਤਫੜੀ ਵਾਲਾ ਮਾਹੌਲ ਬਣ ਜਾਂਦਾ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਫੋਰੈਂਸਿਕ ਟੀਮ ਪਹੁੰਚਦੀਆਂ ਨੇ, ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਪਤਾ ਚੱਲੇਗਾ ਵੀ ਆਖਿਰਕਾਰ ਕਾਰਨ ਕੀ ਹੋਇਆ, ਕੀ ਕਾਰਵਾਈ ਪੁਲਿਸ ਕਰਦੀ ਹੈ, ਇਹ ਦੇਖਣਾ ਹੋਵੇਗਾ। ਲੇਕਿਨ ਜੋ ਗੁਬਾਰਿਆਂ ਦੇ ਵਿੱਚ ਗੈਸ ਭਰ ਰਿਹਾ ਸੀ, ਜੋ ਗੁਬਾਰੇ ਵੇਚ ਰਿਹਾ ਸੀ, ਉਹ ਮੌਕੇ ਤੇ ਫਰਾਰ ਹੋ ਜਾਂਦਾ। ਪੁਲਿਸ ਵੀ ਇਹ ਜਾਂਚ ਕਰ ਰਹੀ ਹੈ ਵੀ ਉਹ ਆਖਿਰਕਾਰ ਬੰਦਾ ਕਿੱਥੇ ਫਰਾਰ ਹੋ ਗਿਆ, ਉਸ ਨੂੰ ਵੀ ਲੱਭਿਆ ਜਾ ਰਿਹਾ ਪੁਲਿਸ ਵੱਲੋਂ ਤੇ ਜਾਂਚ ਵੀ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮ ਵੀ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜਾਂਚ ਤੋਂ ਬਾਅਦ ਹੀ ਪਤਾ ਚੱਲ ਪਾਵੇਗਾ ਕਿ ਆਖਿਰਕਾਰ ਮਾਮਲਾ ਕੀ ਸੀ ਪੂਰਾ।
ਕੁਨਾਲ, ਕੀ ਪੁਲਿਸ ਨੂੰ ਕੋਈ ਜਾਣਕਾਰੀ ਮਿਲ ਪਾਈ ਹੈ? ਕਿਉਂਕਿ ਜੇਕਰ ਇਹ ਗੁਬਾਰਿਆਂ ਨੂੰ ਗੈਸ ਭਰਨ ਵਾਲਾ ਇੱਥੇ ਖੜਾ ਸੀ ਤਾਂ ਉਹ ਬਾਜ਼ਾਰ ਦੇ ਵਿੱਚ ਸੀ, ਆਸ-ਪਾਸ ਦੇ ਲੋਕਾਂ ਦੇ ਵੱਲੋਂ ਵੀ ਉਸ ਨੂੰ ਦੇਖਿਆ ਗਿਆ ਹੋਣਾ। ਪੁਲਿਸ ਨੂੰ ਕੋਈ ਜਾਣਕਾਰੀ ਮਿਲ ਪਾਈ ਹੈ ਕਿ ਆਖਿਰ ਉਹ ਗਿਆ ਕਿੱਥੇ?
ਜੀ ਬਿਲਕੁਲ, ਪੁਲਿਸ ਜਾਂਚ ਕਰ ਰਹੀ ਹੈ, ਆਸ-ਪਾਸ ਦੇ ਲੋਕਾਂ ਦੇ ਨਾਲ ਪੁੱਛਗਿੱਛ ਵੀ ਲਗਾਤਾਰ ਕੀਤੀ ਜਾ ਰਹੀ ਹੈ। ਪੁੱਛਗਿੱਛ ਪੁਲਿਸ ਕਰ ਰਹੀ ਹੈ, ਫੋਰੈਂਸਿਕ ਟੀਮ ਉਸ ਦੀ ਜਾਂਚ ਕਰ ਰਹੀ ਹੈ, ਲੇਕਿਨ ਉਹ ਕਿੱਥੇ ਗਿਆ, ਕਿੱਥੇ ਫਰਾਰ ਹੋ ਗਿਆ, ਇਹ ਹਜੇ ਤੱਕ ਪਤਾ ਨਹੀਂ ਚੱਲ ਪਾਇਆ। ਲਗਾਤਾਰ ਪੁਲਿਸ ਕਹਿ ਰਹੀ ਹੈ ਵੀ ਉਹਨਾਂ ਨੂੰ ਦੋ ਦਿਨ ਪਹਿਲਾਂ ਤੋਂ ਹੀ ਸਮਝਾਇਆ ਜਾ ਰਿਹਾ ਸੀ ਵੀ ਨਿਯਮਾਂ ਦੀ ਪਾਲਣਾ ਕਰੋ, ਗੈਸ ਨੂੰ ਓਵਰ ਲਿਮਟਿਡ ਜਿਹੜਾ ਓਵਰਫਲੋ ਨਹੀਂ ਕਰਨਾ, ਇਹਨੂੰ ਇਸ ਤਰ੍ਹਾਂ ਬਚਾ ਕੇ ਰੱਖਣਾ ਲੋਕਾਂ ਤੋਂ, ਤੇ ਲੇਕਿਨ ਉਸ ਦੀ ਪਾਲਣਾ ਨਹੀਂ ਕੀਤੀ ਹੋਣੀ, ਜਿਸ ਤੋਂ ਬਾਅਦ ਇਹ ਹਾਦਸਾ ਹੋ ਗਿਆ। ਲੇਕਿਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਹ ਇਹ ਵੱਡੀ ਗੱਲ ਹੈ, ਬਚਾਅ ਰਹਿ ਗਿਆ ਲੋਕਾਂ ਦਾ।
ਜੀ
ਫਿਲਹਾਲ ਪੁਲਿਸ ਉਸ ਦੀ ਭਾਲ ਕਰ ਰਹੀ ਹੈ ਵੀ ਆਖਿਰਕਾਰ ਉਹ ਫਰਾਰ ਕਿੱਥੇ ਹੋ ਗਿਆ।
ਜੀ ਜੀ ਸ਼ੁਕਰੀਆ ਕੁਨਾਲ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਬਠਿੰਡਾ ਦੇ ਆਰਿਆ ਸਮਾਜ ਚੌਕ ਦੇ ਵਿੱਚ ਇਹ ਧਮਾਕਾ ਹੋਇਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਗੁਬਾਰਿਆਂ ਨੂੰ ਗੈਸ ਭਰਨ ਵਾਲਾ ਸਿਲੰਡਰ ਸੀ, ਜਿਸ ਦੇ ਵਿੱਚ ਹੀਲੀਅਮ ਗੈਸ ਹੁੰਦੀ ਹੈ, ਗੁਬਾਰਿਆਂ ਦੇ ਵਿੱਚ ਭਰੀ ਜਾਂਦੀ ਹੈ। ਤਾਂ ਬਸੰਤ ਪੰਚਮੀ ਦੇ ਮੌਕੇ ਜੋ ਲੋਕ ਨੇ ਉਹ ਛੋਟੇ-ਛੋਟੇ ਬੱਚਿਆਂ ਦੇ ਲਈ ਇਹ ਗੁਬਾਰੇ, ਗੈਸੀ ਗੁਬਾਰੇ ਲੈ ਕੇ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਵੀ ਇਹ ਦੱਸਿਆ ਜਾ ਰਿਹਾ ਕਿ ਮੁੱਢਲੀ ਜਾਂਚ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਜੇ ਸਿਲੰਡਰ ਦੇ ਵਿੱਚ ਜ਼ਿਆਦਾ ਪ੍ਰੈਸ਼ਰ ਹੋਣ ਦੇ ਕਰਕੇ ਇਹ ਜੋ ਧਮਾਕਾ ਵਾਪਰ ਸਕਦਾ ਹੈ। ਤਾਂ ਹਾਲਾਂਕਿ ਜੋ ਇਹ ਜਿਸ ਦੇ ਵੱਲੋਂ ਇਹ ਗੈਸ ਭਰੀ ਜਾ ਰਹੀ ਸੀ ਉਹ ਅਜੇ ਫਰਾਰ ਦੱਸਿਆ ਜਾ ਰਿਹਾ। ਪੁਲਿਸ ਦੇ ਵੱਲੋਂ ਉਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਕਿੱਥੇ ਗਿਆ। ਤਾਂ ਇੱਕ ਇਹ ਵੀ ਖਬਰ ਹੈ ਕਿ ਕੋਈ ਜਾਨੀ ਨੁਕਸਾਨ ਵੀ ਨਹੀਂ ਹੋਇਆ ਕੋਈ, ਕਿਉਂਕਿ ਬੱਚੇ ਇਹ ਗੈਸੀ ਗੁਬਾਰੇ ਲੈਣ ਆਉਂਦੇ ਨੇ। ਤਾਂ ਇਹ ਵੱਡੀ ਖਬਰ ਇਹ ਵੀ ਹੈ ਕਿ ਜੋ ਲੋਕ ਨੇ ਇਹ ਬਚਾ ਰਿਹਾ ਹੈ, ਕਿਸੇ ਨੂੰ ਕੋਈ ਜ਼ਖਮੀ ਨਹੀਂ ਹੋਇਆ, ਕਿਸੇ ਨੂੰ ਕੋਈ ਸੱਟ ਨਹੀਂ ਲੱਗੀ, ਕਿਉਂਕਿ ਇਹ ਧਮਾਕਾ ਜੋ ਹੈ ਬਹੁਤ ਜ਼ਬਰਦਸਤ ਦੱਸਿਆ ਜਾ ਰਿਹਾ ਕਿ ਇਸ ਦੀ ਆਵਾਜ਼ ਵੀ ਦੂਰ ਦੂਰ ਤੱਕ ਸੁਣਾਈ ਦਿੱਤੀ ਹੈ।